ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈਗਾ ਨਗਰ ਕੀਰਤਨ ਮਾਲਟਨ ਤੋਂ ਜਿਹੜਾ ਚੱਲਣਾਗਾ ਤੇ ਮਾਲਟਨ ਦੇ ਨੇੜੇ ਤੇੜੇ ਗੁਰਦੁਆਰੇ ਦੇ ਕੋਲੇ ਇਹ ਪਾਰਕਿੰਗ ਦੀ ਕੋਈ ਜਗ੍ਹਾ ਨਹੀਂ ਮਿਲ ਰਹੀ। ਦੇਖ ਰਹੇ ਹੋ ਸਾਰੀ ਅ, ਲਾਈਨਾਂ ਲੱਗੀਆਂ ਪਈਆਂ, ਕੋਈ ਪਾਰਕਿੰਗ ਦੀ ਜਗ੍ਹਾ ਨਹੀਂ। ਅਸੀਂ ਵੀ ਤਿੰਨ ਚਾਰ ਗਲੀਆਂ ਘੁੰਮੇ, ਬਾਕੀ ਦੇਖਦੇ ਹਾਂ ਜੇ ਇੱਥੇ ਪਾਰਕਿੰਗ ਮਿਲਦੀ ਆ ਜਾਂ ਨਹੀਂ। ਇਹ ਤੁਹਾਨੂੰ ਦਿਖਾ ਦੇਣਾ ਕਿਹੜਾ ਏਰੀਆ ਹੈਗਾ ਇਹ ਫੋਨ ਤੇ, ਇਹ ਦੇਖ ਸਕਦੇ ਹੋ ਤੁਸੀਂ ਹੱਲ ਸਟਰੀਟ, ਜਿਹੜੀਆਂ ਸਟਰੀਟਾਂ ਨੇ ਇੱਥੇ ਨੇੜੇ ਤੇੜੇ ਕੋਈ ਪਾਰਕਿੰਗ ਨਹੀਂ। ਅਸੀਂ ਘੁੰਮ ਗਏ ਆਲਮੋਸਟ ਆਲਮੋ ਪੂਰਾ ਰਸ਼ ਹੈ ਇੱਥੇ ਅੱਜ। ਚਲੋ ਚੱਲਦੇ ਆਂ ਫਿਰ ਨਗਰ ਕੀਰਤਨ ਤੇ ਜਗ੍ਹਾ ਲੱਭ ਕੇ ਪਾਰਕਿੰਗ ਦੀ। ਇਹ ਆਪਾਂ ਨੂੰ ਪਾਰਕਿੰਗ ਮਿਲ ਗਈ ਇੱਥੇ ਤੇ ਮਿੰਟੋ ਮਿੰਟ ਹੀ ਗੱਡੀਆਂ ਫੁੱਲ ਹੋ ਗਈਆਂ। ਪਹਿਲਾਂ ਇੱਥੇ ਕੋਈ ਪਾਰਕ ਪਾਰਕ ਨਹੀਂ ਕੀਤੀ ਹੋਈ ਸੀ ਗੱਡੀ, ਇੱਕ ਗੱਡੀ ਪਾਰਕ ਸੀ ਤੇ ਹੁਣ ਅੱਗੇ ਦੇਖ ਸਕਦੇ ਹੋ ਕਿੰਨੀਆਂ ਗੱਡੀਆਂ ਪਾਰਕ ਹੋ ਗਈਆਂ। ਤੇ ਹੁਣ ਆਪਾਂ ਚੱਲਦੇ ਆਂ ਗੁਰੂ ਘਰ ਜਿੱਥੋਂ ਨਗਰ ਕੀਰਤਨ ਚੱਲਣਾ। ਉਹ ਯਾਰ ਆਹ ਜੈਕਟ ਲਾਹ ਕੇ ਆਉਣੀ ਸੀ ਯਾਰ, ਮੈਂ ਤਾਂ ਹੈਂ ਲਾਹ ਕੇ ਆਉਣਾ ਸੀ।
ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਰਭਰ ਕਰਨੀ। ਵਾਹਿਗੁਰੂ ਕਿਰਪਾ। ਨਾਮ ਹਮਾਰਾ ਤੋਲਣ ਤਕੜੀ, ਨੰਗੀ ਕੰਧ ਕਭੀ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊ, ਦੁਸ਼ਮਣ ਸੇ ਕੈਸੇ ਲੜ ਪਾਊਂ। ਮੇਰੇ ਬਾਜਾਂ ਵਾਲੇ
ਕਰਾ ਕੇ ਜੋ ਬੈਠੇ ਸਾਡੀ ਹਿੱਕ ਤੇ ਅੱਜ ਡੇਰੇ ਲਾ ਕੇ, ਬੈਠੇ ਸਾਡੀ ਹਿੱਕ ਤੇ ਅੱਜ ਡੇਰੇ ਲਾ ਕੇ।
ਦਾ ਜੱਥਾ ਲੈ ਕੇ ਗੋਹਲਵੜ ਦੇ ਮੈਦਾਨ ਦੇ ਨੇੜੇ ਪਹੁੰਚੇ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਰ ਕਰਦੀ ਕਿਰਪਾਨ ਖੰਡਾ ਕੀਤਾ ਬੇਮਿਆਨ, ਧਰਤੀ ਦੇ ਹਿੱਕ ਉੱਤੇ ਪਾਈ ਲਕੀਰ। ਓ ਪਰ ਜੀਵੜਿਓ, ਜਿਹੜੇ ਮੌਤ ਨੂੰ ਮਜ਼ਾਕਾਂ ਕਰਨ ਵਾਲੇ ਉਸ ਲਕੀਰ ਤੋਂ ਅੱਗੇ ਆ ਜਾਓ। ਜਿਹੜੇ ਘਰਾਂ ਨਾਲ ਮੁਹੱਬਤ ਤੇ ਛੱਡ ਕੇ ਜੈਕਾਰੇ ਗੁਰੂ ਕੀ ਫੌਜ ਨੇ ਦੁਸ਼ਮਣ ਦਲ ਤੇ ਹੱਲਾ। ਹੇ।
ਆਹ ਸੀ ਬਈ ਲੰਗਰ ਹੈਗਾ ਗਾ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਲਾਈਨ ਦੇਖ ਸਕਦੇ ਹੋ ਜੇ, ਉਹ ਜਾ ਰਹੀ ਆ। ਉਹ ਖੜਾ। ਆਪਾਂ ਹੁਣ ਪਹੁੰਚ ਚੁੱਕੇ ਆ ਗੁਰੂ ਘਰ ਮਾਲਟਨ, ਇਹ ਸਿੰਘ ਸਭਾ ਗੁਰਦੁਆਰਾ। ਜਿੱਥੇ ਕੁਛ ਹੋਊਗਾ ਉੱਥੇ ਭੀੜ ਹੋਊਗੀ।
ਆਪਣੀ ਕੋਈ ਗਲਤੀ ਨਹੀਂ।